ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈਓ ਭੈਣੋ, ਅੱਜ ਜਦੋਂ ਅਸੀਂ ਦਸੰਬਰ ਦੇ ਮਹੀਨੇ ਵਿੱਚ ਹਾਂ, ਸਾਰਾ ਸੰਸਾਰ 25 ਦਸੰਬਰ ਨੂੰ ਕ੍ਰਿਸਮਸ ਵਾਲਾ ਦਿਨ ਬੜੀ ਧੂਮ-ਧਾਮ ਨਾਲ ਮਨਾਉਂਦਾ ਹੈ। ਭਾਰਤ ਵਿੱਚ ਵੀ ਲੋਕ ਬੜੇ ਜੋਸ਼ ਨਾਲ ਮਨਾਉਂਦੇ ਨੇ, ਪਰ ਇਸ ਖੁਸ਼ੀ ਦੇ ਮਾਹੌਲ ਵਿੱਚ ਇੱਕ ਬਹੁਤ ਹੀ ਵੱਡੀ ਗੱਲ ਭੁੱਲ ਜਾਂਦੇ ਹਾਂ। ਅੱਜ ਤੋਂ ਲਗਭਗ 320-325 ਸਾਲ ਪਹਿਲਾਂ ਇਸੇ ਦਸੰਬਰ ਮਹੀਨੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪੂਰਾ ਪਰਿਵਾਰ, ਮਾਂ, ਪਿਓ, ਚਾਰੇ ਪੁੱਤਰ, ਮਾਤਾ ਗੁਜਰੀ ਸਭ ਧਰਮ ਦੀ ਰਾਖੀ ਲਈ, ਮਨੁੱਖਤਾ ਦੀ ਭਲਾਈ ਲਈ ਸ਼ਹੀਦ ਹੋ ਗਏ ਸਨ। ਦੁਨੀਆ ਵਿੱਚ ਕੋਈ ਹੋਰ ਇੱਕ ਵੀ ਮਹਾਨ ਹਸਤੀ ਨਹੀਂ ਸੀ ਜਿਸ ਨੂੰ ਸ਼ਹੀਦ ਮਾਤਾ ਪਿਤਾ ਦਾ ਪੁੱਤਰ ਤੇ ਚਾਰ ਸ਼ਹੀਦ ਪੁੱਤਰਾਂ ਦਾ ਪਿਓ ਆਖਿਆ ਜਾਵੇ। ਜਦੋਂ ਗੁਰੂ ਜੀ ਨੂੰ ਆਪਣੇ ਚਾਰੇ ਪੁੱਤਰਾਂ ਦੀ ਸ਼ਹਾਦਤ ਦੀ ਖਬਰ ਮਿਲੀ ਤਾਂ ਉਹਨਾਂ ਨੇ ਇੱਕ ਵੀ ਹੰਝੂ ਨਹੀਂ ਵਹਾਇਆ, ਸਗੋਂ ਫਖਰ ਨਾਲ ਆਖਿਆ, ਇਹਨਾਂ ਪੁੱਤਰਾਂ ਕੇ ਸੀਸ ਉੱਪਰ ਵਾਰ ਦਿੱਤੇ ਸੂਤ ਚਾਰ, ਚਾਰ ਮੋਏ ਤੋਂ ਕੀ ਹੋਇਆ, ਜੀਵਤ ਕਈ ਹਜ਼ਾਰ। ਭਾਈਓ ਭੈਣੋ, 20 ਤੋਂ 80 ਦਸੰਬਰ ਦਾ ਹਫ਼ਤਾ ਸਿੱਖ ਕੌਮ ਲਈ ਸਭ ਤੋਂ ਵੱਡਾ ਸ਼ਹੀਦੀ ਹਫ਼ਤਾ ਹੈ। ਇਸ ਪੂਰੇ ਹਫ਼ਤੇ ਸਿੱਖਾਂ ਵਿੱਚ ਕੋਈ ਆਨੰਦ ਕਾਰਜ, ਕੋਈ ਖੁਸ਼ੀ ਦਾ ਸਮਾਗਮ ਨਹੀਂ ਹੁੰਦਾ। ਸਿਰਫ ਸ਼ਹੀਦਾਂ ਦੀ ਯਾਦ ਵਿੱਚ ਅਰਦਾਸਾਂ, ਕੀਰਤਨ ਤੇ ਦੀਵਾਨ ਹੁੰਦੇ ਨੇ। ਆਓ ਅੱਜ ਤੁਹਾਨੂੰ 2025 ਦੇ ਦਸੰਬਰ ਮਹੀਨੇ ਦੀਆਂ ਸ਼ਹੀਦੀ ਤਰੀਕਾਂ ਇੱਕ ਇੱਕ ਕਰਕੇ ਸੌਖੀ ਭਾਸ਼ਾ ਵਿੱਚ ਦੱਸਦੇ ਹਾਂ। 6 ਦਿਸੰਬਰ ਸ਼੍ਰੀ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ। ਦਿੱਲੀ ਦੇ ਚਾਂਦਨੀ ਚੌਂਕ ਵਿੱਚ ਹਿੰਦੂ ਧਰਮ ਦੀ ਰਾਖੀ ਲਈ ਗੁਰੂ ਜੀ ਨੇ ਸ਼ੀਸ਼ ਦਿੱਤਾ, ਇਸ ਲਈ ਉਹਨਾਂ ਨੂੰ ਹਿੰਦ ਦੀ ਚਾਦਰ ਆਖਿਆ ਜਾਂਦਾ ਹੈ। 20 ਦਿਸੰਬਰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦਾ ਦਿਨ। ਔਰੰਗਜ਼ੇਬ ਤੇ ਵਾਜੀ ਰਾਜਿਆਂ ਦੀ ਲੱਖਾਂ ਦੀ ਫੌਜ ਨੇ 8 ਮਹੀਨੇ ਤੱਕ ਕਿਲ੍ਹਾ ਘੇਰਿਆ ਰੱਖਿਆ। ਭੋਜਨ ਖਤਮ ਹੋ ਗਿਆ, ਸਿੱਖ ਭੁੱਖੇ ਪਿਆਸੇ ਮਰਨ ਲੱਗ ਪਏ। ਔਰੰਗਜ਼ੇਬ ਨੇ ਕੁਰਾਨ ਦੀ ਸਹੁੰ ਖਾਧੀ ਕਿ ਕਿਲ੍ਹਾ ਖਾਲੀ ਕਰ ਦਿਓ, ਕੋਈ ਨੁਕਸਾਨ ਨਹੀਂ ਕਰਾਂਗੇ। ਗੁਰੂ ਜੀ ਜਾਣਦੇ ਸਨ ਸਭ ਝੂਠ ਹੈ, ਪਰ ਸਿੱਖਾਂ ਦੀ ਹਾਲਤ ਦੇਖ ਕੇ ਕਿਲ੍ਹਾ ਛੱਡਿਆ। ਜਿਵੇਂ ਹੀ ਥੋੜਾ ਅੱਗੇ ਗਏ, ਮੁਗਲਾਂ ਨੇ ਧੋਖੇ ਨਾਲ ਹਮਲਾ ਕਰ ਦਿੱਤਾ। ਇਸ ਦਿਨ ਬਹੁਤ ਸਾਰੇ ਸਿੱਖ ਸ਼ਹੀਦ ਹੋਏ, ਪਰ ਗੁਰੂ ਜੀ ਦੇ ਪਰਿਵਾਰ ਨੂੰ ਬਚਾਇਆ ਗਿਆ। 21 ਦਿਸੰਬਰ ਪਰਿਵਾਰ ਵਿਛੋੜਾ ਦਿਵਸ। ਸਿਰਸਾ ਨਦੀ ਵਿੱਚ ਅਚਾਨਕ ਬਹਾਵੜ ਆ ਗਈ। ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਗੁਰੂ ਜੀ, ਦੋ ਵੱਡੇ ਸਾਹਿਬਜ਼ਾਦੇ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ, ਮਾਤਾ ਗੁਜਰੀ ਜੀ ਤੇ ਦੋ ਛੋਟੇ ਸਾਹਿਬਜ਼ਾਦੇ। 22 ਦਿਸੰਬਰ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਦਿਵਸ। ਚਮਕੌਰ ਦੀ ਗੜ੍ਹੀ। ਬਾਬਾ ਅਜੀਤ ਸਿੰਘ ਜੀ 18 ਸਾਲ ਤੇ ਬਾਬਾ ਜੁਝਾਰ ਸਿੰਘ ਜੀ 14 ਸਾਲ। ਸਿਰਫ 40 ਸਿੱਖਾਂ ਨੇ 10 ਲੱਖ ਦੀ ਮੁਗਲ ਫੌਜ ਨਾਲ ਲੜਾਈ ਕੀਤੀ। ਇੱਕ ਇੱਕ ਕਰਕੇ ਦੋਵੇਂ ਸਾਹਿਬਜ਼ਾਦੇ ਜੰਗ ਵਿੱਚ ਸ਼ਹੀਦ ਹੋ ਗਏ। ਗੁਰੂ ਜੀ ਆਪ ਤੀਰ ਚਲਾਉਂਦੇ ਰਹੇ ਤੇ ਜਾਂਦੇ ਸਮੇਂ ਤਾੜੀ ਮਾਰ ਕੇ ਲਲਕਾਰਿਆ, ਆਓ ਜੇ ਹਿੰਮਤ ਹੈ ਤਾਂ ਫੜੋ। ਇਹ ਜੰਗ ਦੁਨੀਆ ਦੇ ਇਤਿਹਾਸ ਦੀ ਸਭ ਤੋਂ ਅਨੋਖੀ ਜੰਗ ਮੰਨੀ ਜਾਂਦੀ ਹੈ। 27 ਦਿਸੰਬਰ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦਾ ਸ਼ਹੀਦੀ ਦਿਵਸ। ਬਾਬਾ ਜ਼ੋਰਾਵਰ ਸਿੰਘ ਜੀ 9 ਸਾਲ ਦੇ ਸੀ ਤੇ ਬਾਬਾ ਫਤਿਹ ਸਿੰਘ ਜੀ 7 ਸਾਲਾਂ ਦੇ ਸੀ। ਗੁਰੂ ਘਰ ਦੇ ਪੁਰਾਣੇ ਰਸੋਈਏ ਗੰਗੂ ਨੇ ਧੋਖਾ ਦਿੱਤਾ, ਪੈਸੇ ਚੋਰੀ ਕੀਤੇ ਤੇ ਮੁਗਲ ਨੂੰ ਸੌਂਪ ਦਿੱਤੇ। ਵਜ਼ੀਰ ਖਾਨ ਨੇ ਦਸੰਬਰ ਦੀ ਕੜਾਕੇ ਦੀ ਸਰਦੀ ਵਿੱਚ ਠੰਡੇ ਬੁਰਜ ਵਿੱਚ ਬੰਦ ਕੀਤਾ।
3 ਦਿਨ ਭੁੱਖੇ ਪਿਆਸੇ ਰੱਖਿਆ, ਲੱਖਾਂ ਰੁਪਏ ਰਾਜ ਭਾਗ ਦੀ ਲਾਲਚ ਦਿੱਤੀ, ਪਰ ਦੋਵੇਂ ਮਾਸੂਮਾਂ ਨੇ ਇੱਕੋ ਸ਼ਬਦ ਆਖਿਆ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹਾਂ, ਸੀਸ ਦੇ ਸਕਦੇ ਹਾਂ, ਧਰਮ ਨਹੀਂ ਬਦਲ ਸਕਦੇ। ਆਖਿਰ 27 ਦਿਸੰਬਰ ਨੂੰ ਦੋਵਾਂ ਨੂੰ ਜ਼ਿੰਦਾ ਹੀ ਦੀਵਾਰ ਵਿੱਚ ਚੁਣ ਦਿੱਤਾ ਗਿਆ। ਖਬਰ ਸੁਣ ਕੇ ਮਾਤਾ ਗੁਜਰੀ ਜੀ ਨੇ ਉਸੇ ਠੰਡੇ ਬੁਰਜ ਵਿੱਚ ਹੀ ਸਾਹ ਤਿਆਗ ਦਿੱਤਾ। ਅੱਜ ਵੀ ਸ਼ਹੀਦੀ ਦਿਵਸਾਂ ਨੂੰ ਲੱਖਾਂ ਸੰਗਤ ਠੰਡੇ ਬੁਰਜ ਵਿੱਚ ਰਾਤ ਬਿਤਾਉਂਦੀ ਏ, ਤਾਂ ਜੋ ਉਹਨਾਂ ਮਾਸੂਮਾਂ ਤੇ ਮਾਤਾ ਜੀ ਦੇ ਦਰਦ ਨੂੰ ਥੋੜ੍ਹਾ ਜਿਹਾ ਮਹਿਸੂਸ ਕਰ ਸਕੀਏ। ਭਾਈਓ ਤੇ ਭੈਣੋ, ਜਦੋਂ ਅੱਜ ਕੋਈ ਥੋੜ੍ਹੇ ਪੈਸੇ ਦੇ ਲਾਲਚ ਵਿੱਚ ਧਰਮ ਬਦਲ ਰਿਹਾ ਹੈ, ਉਸ ਨੂੰ ਇਹਨਾਂ ਬੱਚਿਆਂ ਤੋਂ ਸਿੱਖਣਾ ਚਾਹੀਦਾ ਹੈ। ਉਹਨਾਂ ਨੂੰ ਰਾਜ ਭਾਗ ਦੀ ਲਾਲਚ ਦਿੱਤੀ, ਤਿਲਕ ਲਾਉਣ ਦੀ ਧਮਕੀ ਦਿੱਤੀ, ਪਰ ਉਹ ਨਾ ਡੋਲੇ। ਆਓ ਅੱਜ ਸਾਰੇ ਮਿਲ ਕੇ ਪ੍ਰਣ ਲਈਏ, ਗੁਰੂ ਜੀ ਦੀ ਬਾਣੀ ਪੜ੍ਹਾਂਗੇ, ਉਹਨਾਂ ਦੀਆਂ ਕੁਰਬਾਨੀਆਂ ਨੂੰ ਕਦੇ ਨਹੀਂ ਭੁੱਲਾਂਗੇ, ਆਪਣੇ ਧਰਮ ਤੇ ਮਾਣ ਨਾਲ ਜੀਵਾਂਗੇ, ਚੰਗੇ ਕਰਮ ਕਰਾਂਗੇ ਤੇ ਦੂਜਿਆਂ ਦਾ ਭਲਾ ਕਰਾਂਗੇ। ਵਾਹਿਗੁਰੂ ਜੀ ਸਾਨੂੰ ਇਹਨਾਂ ਸ਼ਹੀਦਾਂ ਦੇ ਚਰਨਾਂ ਦੀ ਧੂੜ ਬਖਸ਼ਣ ਤੇ ਉਹਨਾਂ ਵਾਲਾ ਜਜ਼ਬਾ ਦੇਣ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਅਸੀਂ ਹਰ ਸਾਲ ਇਹ ਮਹਾਨ ਕੁਰਬਾਨੀਆਂ ਦੀ ਯਾਦ ਤਾਜ਼ਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।